ਜਰਾ ਖਿਡਾਰੀਆਂ ਦਾ ਕਾਫੀ ਜੋਰ ਹੋ ਚੁੱਕਿਆ ਹੈ ਹੁਣ ਕਬੱਡੀ ਰੁਕਣੀ ਨਹੀਂ ਚਾਹੀਦੀ ਲਓ ਉਧਰਲੇ ਪਾਸੇ ਖਲੋ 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 ਹਲਕੀ ਜੀ ਤੂ ਤਕਰਾਰ ਪੈ ਗਈ ਹੈ ਕਿ ਨਾਲ ਮਾਸਤੇ ਗੁੰਦੀਆਂ ਹਿੱਕਾਂ ਡੌਲਿਆਂ ਦੇ ਵਿੱਚ ਜਾਨਾ ਵਿੱਚ ਮੈਦਾਨੇ ਟੱਕਰ ਲੈਣੀ ਢਿੜਦੇ ਵਾਂਗਰਸਾਨਾ ਜਦ ਕੁੰਡੀਆਂ ਦੇ ਸਿੰਘ ਫਸ ਜਾਂਦੇ ਫਿਰ ਦਰਸ਼ਕ ਸ਼ੋਰ ਮਚਾ ਦਿੰਦੇ ਲਓ ਪਹਿਲੀ ਰੇਡ ਇਹ ਹੈ ਅੰਮ੍ਰਿਤ ਬਰਸਾਲਪੁਰੀਆ ਖੁੱਚ ਪੱਟੀ ਜ਼ੋਰ ਲੱਗਾ ਹੰਦੇ ਦੂਰ ਕਿ ਯੋਧੇ ਆਹ ਦੇਖਾਂਗੇ ਵੀ ਯੋਧੇ ਰਣ ਵਿੱਚ ਜੋਜਦੇ ਪਾਉਂਦੇ ਤਲਵਾਰਾਂ ਉਸ ਡਾਡੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾ ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਇਹ ਆ ਅਮਰਤ ਬਰਸਾਲਪੁਰੀਆ ਜਿਸ ਨੌਜਵਾਨ ਨੇ ਬੱਲੇ ਬੱਲੇ ਕਰਾਈ ਆ ਆ ਨੌਜਵਾਨ ਦਾ ਪਿਸ਼ੋਕੜ ਵੀ ਲਹਿੰਦੇ ਪੰਜਾਬ ਦਾ ਪਰ ਨੌਜਵਾਨ ਆਰਮ ਦੀ ਟੀਮ ਦੇ ਵੱਲੋਂ ਇਹਨੂੰ ਉਮੀਦ ਮੁਹੰਮਦ ਆਖ ਰਿਹਾ ਜਿਸ ਕਰੂਣੇ ਕਬੱਡੀ ਪਾਈ ਹੈ ਮੁਹੰਮਦ ਦੀ ਰੇਡ ਤੇ ਜਗਰਾਤ ਸਿੰਘ ਰਾਜਾ ਪੱਧਰੀ ਵਾਲਾ ਲਓ ਪੈਂਦੇ ਦੋ ਖਿਡਾਰੀਆਂ ਦੇ ਦਰਮਿਆਨ ਧੌਲਾਂ ਤੇ ਤਫੇ ਲੱਗਾ ਪਿਆ ਜੋਰ ਕਬੱਡੀ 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 ਲਓ ਉਮੀਦ ਮੁਹੰਮਦ ਏ ਇੱਥੇ ਰੱਖ ਵਾਹ ਓਏ ਗਬਰੂਆ ਜੀ ਆਓ ਇਹਨੂੰ ਪਿਆਰ ਨਾਲ ਲੜਦਾ ਆਖਦੇ ਆ ਇਹਦਾ ਬਲਪੁਰ ਪਿੰਡ ਮਾਝੇ ਦੀ ਧਰਤੀ ਦਾ ਬੱਬਰ ਸ਼ੇਰ ਲਓ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਤਾ ਹੋਇਆ ਹੈ ਇਹ ਰਣ ਜਿੱਤਣ ਲਈ ਸੂਰਮਾ ਹਰ ਦਮ ਰਹਿ ਤਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾ ਕਰ ਗਿਆ ਵਾਰ ਲੜਦਾ ਬਲਪੁਰੀਆਂ ਦਾ ਦੋ ਖਿਡਾਰੀਆਂ ਦੇ ਦਰਮਿਆਨ ਹੰਦਿਆਂ ਦੇ ਲਾਗੇ ਲੱਗਦਾ ਜੋਰ ਆਵਾਜ਼ ਉੱਡ ਜਾਈਦਾ ਅਮਰਤ ਬਰਸਾਲਪੁਰੀਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਈਗਰ ਪੁੱਜੇ ਹੋਇਆ ਤੇਜਿੰਦਰ ਸਿੰਘ ਜੀ ਪੱਡਾ ਸਾਹਿਬ ਨਾਲ ਤੇਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਮੇਜ ਸਿੰਘ ਜੀ ਕੋਸ ਸਾਹਿਬ ਆਉ ਪੈਂਦਾ ਹੋਇਆ ਪੇਚਾ ਲੱਗਦਾ ਜੋਰ ਹਰਜੀਪਾਸੇ ਨਹੀਂ ਹੋ ਰੀਸਾ ਵਾਹ ਵੇ ਗੱਬਰੂਆ ਕਬੱਡੀ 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 ਇਹ ਆ ਬਰਸਾਲਪੁਰੀਆ ਅਮਰਤ ਲਾਹ ਤਕੜਾ ਜਫਾ ਬੱਲੇ ਬੱਲੇ ਕਰਾ ਗਿਆ ਜੀ ਉਹ ਬਰਸਾਲਪੁਰੀਆ ਕਮਾ ਪੁੱਤੀਆਂ ਚ ਆ ਕੇ ਹੈ ਬਾਲਾ ਬੁੱਕਦਾ ਬਾਲਾ ਬੁੱਕਦਾ ਬੂਰੀਆ ਬੂਰੀਏ ਦੀ ਰੇਡ ਤਕ ਰੈਫਰੀ ਸਾਹਿਬ ਦਾ ਸ਼ਾਹ ਅਬਦਲ ਵਾਹਦ ਰੰਦਾਵੇ ਦਾ ਨੰਬਰ ਯਾਫੀ ਦਾ ਉਧਰ ਪਾਕਿਸਤਾਨੀ ਕਬੱਡੀ ਖਿਡਾਰੀ ਸ਼ਫੀਕ ਦੇਣਗੇ ਖੇਡ ਦਿਖਾਉਣਗੇ ਉਹ ਵੀ ਸਾਰੀ ਟੀਮ ਪੁੱਜੀ ਹੋਈ ਹੈ ਉਹ ਭਾਜਦੇ ਤੱਕੇ ਇਹ ਹੈ ਗੁਰਵਿੰਦਰ ਕਾਂਗੇ ਵਾਲਾ ਗੱਲਾਂ ਹੁੰਦੀਆਂ ਵੀ ਹਾਏ ਬੀਬੀ ਕਾਂਗੇ ਵਾਲਾ ਪਾਕਿਸਤਾਨ ਆ ਗਿਆ ਹਾਏ ਬੀਬੀ ਕਾਂਗੇ ਵਾਲਾ ਲਾਹੌਰ ਆ ਗਿਆ ਲਓ ਗੁਰਵਿੰਦਰ ਕਾਂਗੇ ਨੇ ਬੱਲੇ ਬੱਲੇ ਪਰ ਰਿਵਿਊ ਦੀ ਮੰਗ ਰਹੀ ਆਹ ਗੁਰਬਾਜ ਆਏ ਹਾਏ ਹਾਏ ਕੀ ਕਹਿੰਦੇ ਸੁਖਰਾਜ ਜੀ ਦਾ ਕਹਿੰਦੇ ਕਿ ਬਾਜ ਵਾਂਗ ਉੱਟ ਚਾਹੀਦਾ چیتے کر کے بڑے کبھی خان ایک گرباج اگلی کبڈی پاؤن واسطے ابدل بہادر رنداوا جی دیکھ گئے کہ لت فری ہوئی ہے منڈے نے ٹرائی پوری ہو ਭਾਈ ਭਰਪੂਰ ਲੱਗ ਹੈ ਮੁੰਡੇ ਦੀ ਮੰਗੀ ਵਰਗੀ ਲੱਗ ਹੈ ਲੇਕਿ ਨੰਬਰ ਹੋ ਗਿਆ ਰੈਡਰ ਦੇ ਹਿੱਸੇ ਕਬੱਡੀ ਕੱਪ ਟੱਕ ਤੇ ਪੈਣੀ ਹੈ ਲੈਂਦਾ ਪੰਜਾਬ ਪਾਕਿਸਤਾਨ ਲਾਹੌਰ ਦੀ ਧਰਤੀ ਹੈ ਹੁਣ ਦੇਖਣਾ ਵੀ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਜਿੱਤ ਦੇ ਨਿਸ਼ਾਨ ਸਾਦਾ ਲਾਏ ਜਾਂਦੇ ਝੰਡੇ ਨਾਲ ਪਹਿਲਾ ਵਾਰ ਕਲਮਾ ਦਾ ਪਿੱਛੋ ਵਾਰ ਖੰਡੇ ਨਾਲ ਯਾਰੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਾਦਾ ਸ਼ੌਕ ਨਾਲ ਬਹੁਤ ਆਹ ਤੇ ਡੰਡੇ ਨਾਲਾ ਪਰ ਇਹ ਰਾਣੀ ਪਹਿਲਵਾਨ ਨੇ ਦੱਸਿਆ ਕੰਮ ਸ਼ੌਕ ਨਹੀਂ ਕਰਦੇ ਆ ਕੰਮ ਮਿਹਨਤ ਤੇ ਦਿਵਾਲੀ ਤੇ ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰ 47 ਕਿ ਮੇਰੀ ਉਮਰ ਸੀ 16 ਸਾਲ ਦੀ ਸਾਡੇ ਸਿਰਾਂ ਤੇ ਟੁੱਟੀ ਘੜੀ ਕਾਲ ਦੀ ਚਿੱਟੇ ਦਿਨ ਵੀ ਇੰਜ ਲੱਗਦੇ ਜਿਵੇਂ ਰਾਤ ਪਾਜੀ ਇੱਕ ਮੈਚ ਜਰਾ ਖਿਡਾਰੀਆਂ ਦਾ ਕਾਫੀ ਜ਼ੋਰ ਹੋ ਚੁਕਿਆ ਹੈ ਹੁਣ ਕਬੱਡੀ ਰੁਕਣੀ ਨਹੀਂ ਚਾਹੀਦੀ ਲਓ ਉਧਰਲੇ ਪਾਸੇ ਖਲੋ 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 ਹਲਕੀ ਜੀ ਤੂ ਟਕਰਾਰ ਹੋਈ ਹੈ ਕੋਈ ਗੱਲ ਨਹੀਂ ਆਏ ਹਾਏ ਲਓ ਜੀ ਵਿੱਚ ਸਾਡੇ ਟੈਕਨੀਕਲ ਅਫੀਸ਼ਰ ਉਹਨਾਂ ਨੇ ਇਸ ਮਾਮਲੇ ਨੂੰ ਰਫਾ ਦਫਾ ਕੀਤਾ ਹੈ ਹਲਕਾ ਜਿਹੜਾ ਹੈ ਨਾ ਜੀ ਇਹ ਇਹ ਮਾੜਾ ਜਿਹਾ ਜ਼ੋਰ ਜਮਾਈ ਹੁੰਦੀ ਹੈ ਖੂਨ ਦੇ ਵਿੱਚ ਥੋੜੀ ਜੀ ਸ਼ਕਤੀ ਹੁੰਦੀ ਹੈ ਲਓ ਆਪਸ ਦੇ ਵਿੱਚ ਖਿਡਾਰੀਆਂ ਦੀ ਜੋ ਉਹਦੇ ਵਿੱਚ ਮੁਹੱਬਤ ਪਿਆਰ ਜੋ ਸਰਕਾਰੇ ਮਾਰ ਤਿਆਰ ਕੌਣ ਬੱਲੇ ਬਲੇ ਕਰਾਵੇਗਾ ਲਓ ਬਰਸਾਲਪੁਰਿਆ ਅਮਰਤ ਪੱਟੀ ਖੁੱਚ ਲੱਗਦਾ ਜੋਰ ਕਿ ਯੋਧੇ ਰਣ ਵਿੱਚ ਜੂਝਦੇ ਵਾਹਦੇ ਤਲਵਾਰਾਂ ਉਸ ਸਾਡੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ ਮੰਦੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਟੱਕਰ ਸਿਰੇ ਦੀ ਹੈ ਸੰਘਰਸ਼ ਚੱਲਦਾ ਹੋਇਆ ਤੇ ਫੈਸਲਾ ਹੋ ਜਾਣਾ ਵੀ ਲੱਗ ਗਿਆ ਜਫਾ ਧਾਵੀ ਗਿਆ ਡੱਕਿਆ ਚੜ ਗਿਆ ਨਸ਼ਾ ਜਿਨੇ ਸਾਰਾ ਕੋਈ ਟੱਕਿਆ ਇਹ ਅਮਰਤ ਬਰਸਾਲਪੁਰਿਆ ਇੱਥੇ ਰੱਖਾ ਇਹ ਜੋਰ ਬਿਨਾ ਪੱਟਾਂ ਤੇ ਥਾਪੀ ਵਜਦੀ ਨਾ ਹੰਕਾਰ ਨਹੀਂ ਇਹ ਰਤਵਾ ਮੂਸੇ ਵਾਲੇ ਦਾ ਹੰਕਾਰ ਨਹੀਂ ਇਹ ਰ